ਤੋ ਸਾਰਿਆਂ ਨੂੰ ਜੈ ਮਾਤਾ ਦੀ ਤੁਹਾਡਾ ਆਪਣਾ ਜਾਗਰਣ ਨਿਊ ਏਕਤਾ ਕਲੱਬ ਬਟਾਲਾ ਵੱਲੋਂ 7ਵਾਂ ਜਾਗਰਣ ਜਿਹੜਾ ਕਰਾਇਆ ਜਾ ਰਿਹਾ ਬਟਾਲਾ ਦੇ ਵਿੱਚ ਤੁਹਾਨੂੰ ਉਡੀਕ ਹੁੰਦੀ ਏ ਕਿ ਜਾਗਰਣ ਦੇ ਵਿੱਚ ਜਾਣਾ ਏ ਤੇ ਮਹਾਮਾਈ ਦਾ ਗੁਣਗਾਨ ਸੁਣਨਾ ਏ ਤੋ ਇਸ ਵਾਰ ਵੀ ਲੋਕਾਂ ਦੀ ਡਿਮਾਂਡ ਦੇ ਉੱਤੇ ਉਨਮ ਦੀਦੀ ਤੇ ਨਾਲ ਦੀ ਨਾਲ ਮਾਸਟਰ ਸਲੀਮ ਬਟਾਲਾ ਦੇ ਵਿੱਚ ਤੁਹਾਡੀ ਡਿਮਾਂਡ ਤੇ ਆ ਰਹੇ ਨੇ ਇੱਕ ਗੱਲ ਹੋਰ ਦੱਸ ਦਈਏ ਕਿ ਤੁਹਾਡੀ ਕਿਰਪਾ ਦੇ ਨਾਲ ਇੱਕ ਬੜਾ ਵਧੀਆ ਉਪਰਾਲਾ ਕੀਤਾ ਕਹਿੰਦੇ ਨੇ ਬੱਚੇ ਬੱਚੇ ਜਿਹੜੇ ਨੇ ਉਹ ਪ੍ਰਮਾਤਮਾ ਦਾ ਰੂਪ ਹੁੰਦਾ ਤੇ ਕੰਝਕਪੂਂਦਰ ਵੀ ਜਿਹੜਾ ਕੀਤਾ ਜਾਂਦਾ ਹੈ ਕੰਝਕਾਂ ਦਾ ਜਦੋਂ ਆਪਾਂ ਨਵਰਾਤੇ ਰੱਖਦੇ ਆ ਤੇ ਕੰਚਕਾ ਦਾ ਪੂਜਨ ਵੀ ਕੀਤਾ ਜਾਂਦਾ ਤੇ ਨਾਲ ਦੀ ਨਾਲ ਬੱਚਿਆਂ ਵਾਸਤੇ ਉਪਰਾਲਾ ਕੀਤਾ ਗਿਆ ਝੂਲੇ ਵੀ ਲਾਏ ਗਏ ਨੇ ਤੇ ਊੜ ਦੀ ਸਵਾਰੀ ਵੀ ਜਰੀਏ ਕਰਾਈ ਜਾ ਰਹੀ ਹੈ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸਮੁੱਚੀ ਟੀਮ ਨਿਊ ਇਕਤਾ ਕਲੱਬ ਦੀ ਸਮੁੱਚੀ ਟੀਮ ਅੜੀਏ 1 2 3 4 5 ਇੱਕ ਤੋਂ ਸ਼ੁਰੂਆਤ ਕੀਤੀ ਤੇ ਅੱਜ ਹਜ਼ਾਰਾਂ ਜਿਹੜੇ ਮਾਤਾ ਰਾਣੀ ਦੇ ਭਗਤ ਨੇ ਬਣੇ ਹੋਏ ਨੇ ਤੇ ਤੁਹਾਡੀ ਕਿਰਪਾ ਦੇ ਨਾਲ ਜਿਹੜਾ ਜਾਗਰਣ ਹਰ ਸਾਲ ਮਨਾਇਆ ਜਾਂਦਾ ਹੈ ਸਾਈਂ ਦਾ ਜਾਗਰਣ ਆਪਾਂ ਸਮੁੱਚੀ ਟੀਮ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ ਕੀ ਕਿੰਨੀ ਕਿਰਪਾਏ ਮਹਾ ਮਾਈ ਦੀ ਕਹਿੰਦੇ ਨੇ ਕਿ ਮਾਤਾ ਰਾਣੀ ਜਦੋਂ ਦਿਯਾਲ ਹੁੰਦੀ ਏ ਤਾਂ ਬੜੀ ਕਿਰਪਾ ਹੋ ਜਾਂਦੀ ਏ ਐਨਾ ਸਾਰੇ ਆ ਭਗਤਾਂ ਦੇ ਕਿਰਪਾ ਕੀਤੀ ਹੋਈ ਏ ਮਾ ਵੈਸ਼ਨੋ ਨੇ ਕਿਰਪਾ ਕੀਤੀ ਏ ਹਰ ਸਾਲ ਵਿਧੀ ਵਿਧਾਨ ਦੇ ਨਾਲ ਜਿਹੜਾ ਜਾਗਰਣ ਕਰਵਾਉਂਦੇ ਨੇ ਤੇ ਲੋਕ ਵੀ ਜਰੇ ਨੇ ਉਡੀਕ ਕਰਦੇ ਰਹਿੰਦੇ ਨੇ ਕਿ ਨਿਊ ਇਕਤਾ ਕਲੱਬ ਵਾਲਿਆਂ ਦਾ ਜਾਗਰਣ ਹੋਣਾ ਤੇ ਆਪਾਂ ਉੱਥੇ ਜਾ ਕੇ ਹਾਜ਼ਰੀ ਲਗਾਨੀ ਹੈ ਆਪਾਂ ਗੱਲਬਾਤ ਕਰਾਂਗੇ ਪ੍ਰਧਾਨ ਵੀ ਇੱਥੇ ਮੌਜੂਦ ਨੇ ਕੁੰਦਰਾ ਸਾਹਿਬ ਗੱਲਬਾਤ ਕਰਦੇ ਆ ਸੋ ਸਮੁੱਚੀ ਟੀਮ ਨੂੰ ਸਾਡੇ ਵੱਲੋਂ ਜੈ ਮਾਤਾ ਦੀ ਜੀ ਜੈ ਹੋ ਕੇ ਮਾਤਾ ਜੀ ਜੀ ਨਿਯਕਤਾ ਕਲਬ ਦੇ 27ਵੇਂ ਵਾਰਸ਼ਿਕ ਜਾਗਰਨ ਦੀਆਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ 30 ਤਰੀਕ ਦਿਨ ਸ਼ਨੀਵਾਰ ਨੂੰ ਇਹ ਮਹਾ ਮਾਈ ਦਾ ਜਾਗਰਨ ਰਾਮਲੀਲਾ ਗਰਾਊਂਡ ਦੇ ਲਾਗੇ ਮੀਆਂ ਮਹੱਲੇ ਚੌਂਕ ਚ ਕਰਾਇਆ ਜਾ ਰਿਹਾ ਮੇਅਰ ਸਾਹਿਬ ਦੀ ਪਹਿਲੀ ਚ ਭਈ ਇੱਕ ਮੇਅਰ ਸਾਹਿਬ ਦੇ ਬੜੇ ਧੰਨਵਾਦੀ ਹਾਂ ਕਿ ਹਰ ਸਾਲ ਸਾਨੂੰ ਆਪਣੀ ਪਹਿਲੀ ਦਿੰਦੇ ਨੇ ਸੈਕੰਡਲੀ ਇਹ ਜਾਗਰਨ ਠੀਕ 8:30 ਵਜੇ ਸ਼ੁਰੂ ਹੋ ਜਾਏਗਾ ਸਾਡਾ ਜਾਗਰਨ ਇਸ ਵਾਰ 1 ਮਨთھ ਲੇਟ ਹੈ ਥੋੜਾ ਠੰਡ ਦੇ ਕਰਕੇ ਬਹੁਤ ਠੰਡ ਨਹੀਂ ਹੈ ਅੱਜ ਰਾਤੀ 11:30 ਵਜੇ ਤੱਕ ਇੱਥੇ ਪਿਛਲੇ 1 ਹਫਤੇ ਤੋਂ ਕੰਮ ਕਰ ਰਹੇ ਹਾਂ 11:30 8:30 ਤੋਂ ਲੈ ਕੇ 11:30 ਤੱਕ ਪੂਨਮਦੀਤ ਦਾ ਟਾਈਮ ਰਹੇਗਾ ਤੇ 11:30 ਵਜੇ ਤੁਹਾਡੇ ਬਾਰ ਬਾਰ ਡਿਮਾਂਡ ਤੇ ਮਾਸਟਰ ਸਲੀਮ ਜੀ ਆ ਰਹੇ ਨੇ 11:30 ਵਜੇ ਮਾਸਟਰ ਸਲੀਮ ਜੀ ਮਾਂ ਮਈਦਾ ਗੁੰਗਾਨ ਕਰਨਗੇ ਤੇ ਇਸ ਜਾਗਰਨ ਦੇ ਵਿੱਚ ਸਾਰੀ ਰਾਤ ਅਟੁੱਟ ਲੰਗਰ ਚੱਲੇਗਾ ਤੇ ਇਸ ਜਾਗਰਨ ਦੇ ਵਿੱਚ ਮਹਾਮਈ ਦਾ ਭਵਨ ਜੀ ਤੁਹਾਨੂੰ ਦੇਖਣਯੋਗ ਹੋਏਗਾ ਪਲੱਸ ਲਾਈਟ ਜਿਹੜੀ ਹਰ ਸਾਲ ਇੱਕ ਆਕਰਸ਼ਕ ਦਾ ਕੇਂਦਰ ਬੰਦੀ ਹੈ ਨਿਊ ਇਕਤਾ ਕਲੱਬ ਦੇ ਜਾਗਰਨ ਦੀ ਲਾਈਟ ਉਹ ਤੁਹਾਨੂੰ ਇਸ ਵਾਰ ਪਿਛਲੇ ਸਾਲ ਤੋਂ ਵੀ ਵਧੀਆ ਲਾਈਟ ਦੇਖਣ ਨੂੰ ਮਿਲੇਗੀ ਮੈਂ ਆਪਣੇ ਪੱਤਰਕਾਰ ਭਰਾਵਾਂ ਨੂੰ ਕਹਾਂਗਾ ਕੁਝ ਲਾਈਟ ਸਾਡੀ ਚੱਲ ਚੁੱਕੀ ਹੈ ਤੇ ਕੁਝ ਲਾਈਟ ਸਾਡੀ ਕੱਲ ਚੱਲੇਗੀ ਤੇ ਉਹ ਲਾਈਟ ਵੇਖ ਕੇ ਵੀ ਸ਼ਹਿਰ ਵਾਸੀ ਇਹ ਸ਼ਹਿਰ ਵਾਸੀ ਇਹਨਾਂ ਸਹਿਯੋਗ ਕਰਦੇ ਨੇ ਇੰਨੀ ਹੱਲਾਸ਼ੀਰੀ ਦਿੰਦੇ ਨੇ ਇਹ ਤਾਦੀ ਆਪਾਂ ਜਾਗਰਨ ਕਰਾ ਪਾਨੇ ਆ। ਕੁੰਦਰਾ ਸਾਹਿਬ 27ਵਾਂ ਜਾਗਰਨਾ ਬੜਾ ਪਿਆਰ ਦਿੱਤਾ 27 ਸਾਲ ਜਿਹਰੇ ਹੋ ਗਏ ਨੇ ਜਾਗਰਨ ਨੂੰ ਕਰਵਾਉਂਦਿਆਂ। ਕਹਿੰਦੇ ਪਹਿਲੇ ਸਾਲ ਬੜੀਆਂ ਕਠਾਈਆਂ ਆਂਦੀਆਂ, ਦੂਜੇ ਸਾਲ ਵੀ ਪਤਾ ਲੱਗ ਜਾਂਦਾ। ਮਹਾਮਾਏ ਦੀ ਕਿਰਪਾਏ ਕਹਿੰਦੇ ਕਠਨਾਈਆਂ ਜਦੋਂ ਆਪਾਂ ਚੜਾਈ ਚੜਦੇ ਆ ਨਾ ਮਾਤਾ ਰਾਣੀ ਦੇ ਦਰਬਾਰ ਤੇ ਜਾਂਦੇ ਆ ਤੇ ਜੈ ਮਾਤਾ ਦੀ ਕਰੀ ਜਾਂਦੇ ਤੇ ਗੱਗੇ ਜਾਈ ਜਾਂਦੇ ਆ। ਐਦਾਂ ਹੀ ਕਿਤਨਾ ਕਿਤੇ ਤੁਹਾਡੀ ਵੀ ਜਿਹੜੀ ਸ਼ਰਵਾਦ ਹੋਈ ਸੀ ਪਹਿਲੇ ਜਾਗਰਨ 'ਚ ਤੇ ਅੱਜ ਮਾਤਾ ਰਾਣੀ ਦੀ ਕਿਤੇ ਨਾ ਕਿਤੇ ਕਿਰਪਾ ਹੋਈ ਤੇ ਬਟਾਲਾ ਵਾਸੀਆਂ ਦੀ। ਭਟਿਆਣੇ ਅਸ਼ੀਰਵਾਦ ਦਿੱਤਾ ਤੇ ਜਿਹੜ ਸਭ ਤੋਂ ਪਹਿਲਾਂ 27 ਸਾਲ ਦਾ ਸਫਰ ਜੀ ਇਹ ਜੀ ਟੀਮ ਹੈ ਨਾ ਟੀਮ ਟੀਮ ਦਾ ਪਤਾ ਹੀ ਨਹੀਂ ਲੱਗਿਆ 27 ਸਾਲ ਕਿੱਦਾਂ ਨਿਕਲ ਗਏ ਜੀ ਸਭ ਤੋਂ ਵੱਧ ਵਧਾਈ ਦੇ ਪਾਤਰ ਨਿਊ ਇਕਤਗਲਾ ਵੀ ਟੀਮ ਹੈ ਜਿਹੜੇ 27 ਸਾਲ ਤੋਂ ਉਹੀ ਟੀਮ 27 ਸਾਲ ਤੋਂ ਸੇਵਾ ਕਰ ਰਹੀ ਹੈ ਜੀ ਤੇ ਮੈਂ ਭਾਵੇਂ ਭਾਵੇਂ ਗੱਲ ਕਰਦੇ ਕਰਦੇ ਕਿ 27 ਸਾਲ ਦਿਨ ਰਾਤ ਮੁੰਡੇ ਸੇਵਾ ਕਰਦੇ ਨੇ ਤੇ ਅੱਜ ਤੱਕ ਜਾਗਰਨ ਦੇ ਵਿੱਚ ਮਹਾਮਈ ਦੇ ਅਸ਼ੀਰਵਾਦ ਨਾਲ ਕਦੀ ਕੋਈ ਦਿੱਕਤ ਕਦੀ ਕੋਈ ਟੈਨਸ਼ਨ ਆਈ ਨਹੀਂ ਜੀ ਮਹਾ ਮਈਨੇ ਆਪਣੇ ਆਪ ਹੀ ਸਾਰੇ ਕੰਮ ਕਰਾਤੇ ਆ। ਸੋ ਤੇਰੇ ਜੀ ਇਸ ਵਾਰ ਬੜਾ ਵਧੀਆ ਉਕਰਾਲਾ ਕੀਤਾ ਗਿਆ ਕਹਿੰਦੇ ਕਿ ਜਦੋਂ ਵੀ ਆਪਾਂ ਨਵਰਾਤੇ ਰੱਖਦੇ ਆਂ ਤੇ ਉਸ ਤੋਂ ਬਾਅਦ ਜਿਹੜਾ ਆਪਾਂ ਕੰਜਕ ਪੂਜਨ ਕਰਨੀ ਆ ਤੇ ਕੰਜਕਾਂ ਵਾਸਤੇ ਤੇ ਛੋਟੇ ਬੱਚਿਆਂ ਵਾਸਤੇ ਕਹਿੰਦੇ ਪਰਮਾਤਮਾ ਦਾ ਰੂਪ ਹੁੰਦਾ ਛੋਟੇ ਬੱਚੇ ਉਹਨਾਂ ਵਾਸਤੇ ਬੜਾ ਵਧੀਆ ਉਪਰਾਲਾ ਕੀਤਾ ਗਿਆ ਕਿੱਦਾਂ ਮਨ ਦੇ ਵਿੱਚ ਆਇਆ ਝੂਲੇ ਲਗਾਣੇ ਨੇ ਜਾਂ ਉਹਨਾਂ ਨੂੰ ਐਜਰੀ ਸਰਵਿਸ ਦੇਣੀ ਹੈ ਕਿੱਦਾਂ ਮਨ ਦੇ ਵਿੱਚ ਆਇਆ ਜੀ ਤੁਹਾਡੇ ਦੋ ਤਿੰਨ ਸਾਲ ਤੋਂ ਨਾ ਸਾਡੇ ਇੱਕ ਮੈਂਬਰ ਨੇ ਬਿੱਲੂ ਸ਼ਰਮਾ ਜੀ ਜੀ ਮੇਰੇ ਨਾਲ ਹੀ ਖੜੇ ਨੇ ਉਹ ਮੈਨੂੰ ਦੋ ਤਿੰਨ ਸਾਲ ਤੋਂ ਕਹਿੰਦੇ ਯਾਰ ਝੂਲੇ ਲਵਾ ਦੀਏ ਉਹ ਮੈਂ ਉਹਨਾਂ ਨੇ ਕਹਿਣਾ ਛੱਡ ਯਾਰ ਬਿੱਲੂ ਛੱਡ ਯਾਰ ਤੇ ਇਹ ਸਰ ਬਿੱਲੂ ਨੇ ਕਿਹਾ ਨਹੀਂ ਤੇ ਮੈਨੂੰ ਯਾਦ ਹੀ ਮੈਂ ਕਹਾ ਬਿੱਲੂ ਭਾ ਕਹਿੰਦਾ ਯਾਰ ਝੂਲੇ ਲਵਾਤੇ ਜਾਣ ਜੀ ਤੇ ਮੈਂ ਚਲੋ ਯਾਰ ਲਵਾਈਏ ਜੀ ਇਸ ਵਾਰ ਆਪਾਂ ਛੋਟੇ ਛੋਟੇ ਝੂਲੇ ਤੋਂ ਸਟਾਰਟ ਕੀਤਾ ਵਾ ਕਿਉਂ ਭਾਜੀ ਜੀ ਛੋਟੇ ਛੋਟੇ ਝੂਲੇ ਤੋਂ ਸਟਾਰਟ ਕੀਤਾ ਵਾ ਤੇ ਅਗਲੇ ਸਾਲ ਜੇ ਮਾਂ ਮਾਈ ਦਾ ਆਸ਼ੀਰਵਾਦ ਰਿਆ ਤੇ ਇੱਥੇ ਵੱਡੇ ਤੋਂ ਵੱਡਾ ਝੂਲੇ ਜੋ ਨਿਊਜਟਾ ਕਲੱਬ ਦਾ ਜਾਗਰਣ ਕਰਨ ਦਾ ਸਟਾਈਲ ਆ ਉਹਦੇ ਝੂਲੇ ਵੀ ਲੈ ਕੇ ਆਵਾਂਗੇ ਜੀ ਸੋ ਫਿਰ ਅਰੇਂਜਮੈਂਟ ਦੀ ਗੱਲ ਕਰ ਲਈਏ ਬੜੇ ਪਿਆਰ ਨਾਲ ਅੱਗੇ ਵੀ ਅਰੇਂਜਮੈਂਟ ਵੀ ਬੜੇ ਵਧੀਆ ਤਰੀਕੇ ਨਾਲ ਕੀਤੇ ਜਾਂਦੇ ਨੇ ਐਸ ਵਾਰ ਫਿਰ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ ਲਾਈਟ ਦੀ ਗੱਲ ਕਰ ਲਓ ਲਾਈਟ ਤਾਂ ਆਪਾਂ ਖੁਦ ਦੇਖਦੇ ਪਿਆ ਕਿ ਲਾਈਟ ਤਾਂ ਬਹੁਤ ਖੂਬਸੂ ਵਿਆਹ ਵਾਲੇ ਘਰ ਵਿਆਹ ਨੂੰ ਸਜਾਇਆ ਹੁੰਦਾ ਨਾ ਤੇ ਇੱਥੇ ਵੀ ਮਾਤਾ ਰਾਣੀ ਦਾ ਦਰਬਾਰ ਜਿਹੜਾ ਸਜਾਇਆ ਜਾ ਰਿਹਾ ਉਹ ਪਰਸ਼ੂਰਾਮ ਚੌਂਕ ਤੋਂ ਲੈ ਕੇ ਤੇ ਉਰਲੇ ਚੌਂਕ ਚੋਂ ਲੈ ਕੇ ਤੇ ਇੱਥੋਂ ਤੱਕ ਦਰਬਾਰ ਤੱਕ ਜਿਹੜਾ ਬੜਾ ਵਧੀਆ ਲਾਈਟ ਦਾ ਸਿਸਟਮ ਕੀਤਾ ਜਾ ਰਿਹਾ ਕੀ ਕਹਿਣਾ ਜਾਂਦੇ ਆ ਇਹ ਮਾਂ ਮਾਈ ਦਾ ਆਸ਼ੀਰਵਾਦ ਹੈ ਜੀ ਜੀ ਕੋਈ ਕੁਝ ਨਹੀਂ ਕਰ ਸਕਦਾ ਇਹ ਮਹਾਮਾਈ ਕਰਵਾਉਣ ਵਾਲੀ ਹੈ ਜੀ ਤੇ ਅਸੀਂ ਤਾਂ ਸ ਇੱਕ ਵਿੱਚ ਸਾਰੀ ਟੀਮ ਜਿਹੜੀ ਹੈ ਹੀ ਲਵਸੀਲਾ ਬਣਦੇ ਆ ਜੀ ਜੀ ਮਾਂ ਮਾਈ ਸਾਨੂੰ ਆਸ਼ੀਰਵਾਦ ਦਿੰਦੀ ਹੈ ਜੀ ਅਸੀਂ ਨਾ ਲਾਈਟ ਜਾਂ ਪਵਨ ਇਹ ਦੇਖਣ ਜਾਂਦੇ ਆ ਜੀ ਜੀ ਸਾਡੇ ਬਹੁਤ ਸਾਰੇ ਮੈਂਬਰ ਲਾਈਟ ਭਵਨ ਦੇਖਣ ਜਾਂਦੇ ਉਤੋਂ ਨਵੀਂ-ਨਵੀਂ ਚੀਜ਼ ਲੈ ਕੇ ਨਵੀਂ-ਨਵੀਂ ਚੀਜ਼ ਲਿਆ ਕੇ ਕੋਸ਼ਿਸ਼ ਕਰਨੇ ਆ ਕਿ ਸ਼ਹਿਰ ਨੂੰ ਨਵੀਂ ਚੀਜ਼ ਦਿੱਤੀ ਜਾਵੇ ਸੋ ਕੀ ਫਿਰ ਬਟਾਲਾ ਵਾਸੀਆਂ ਨੂੰ ਬਟਾਲਾ ਵਾਸੀਆਂ ਨੂੰ ਨਹੀਂ ਆਪਣੇ ਪਰਿਵਾਰ ਨੂੰ ਕਿਉਂਕਿ ਸਾਰਿਆਂ ਦਾ ਸਾਂਝਾ ਉਹਨਾਂ ਦਾ ਜਾਗਰਣ ਹੈ ਜੀ ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੀਦਾ ਜੀ ਇੱਕ ਸਾਡੇ ਜਾਗਰਣ ਤੇ ਨਾ ਬੋਡਾਂ ਦੇ ਇੱਕ ਸ਼ੋਗਰ ਬੜਾ ਆਪਕਾ ਆਪਣਾ ਜਾਗਰਣ ਜੀ ਇਹ ਬਟਾਲੇ ਵਾਲਿਆਂ ਦਾ ਜਾਗਰਣ ਜੀ ਪਰ ਉਹ ਥੱਲੇ ਆਪਾਂ ਲਿਖਨੇ ਸੇਖੜੀਆਂ ਮੱਲਾ ਕਿਉਂਕਿ ਆਪਾਂ ਸੇਖੜੀਆਂ ਮੱਲ ਉੱਥੇ ਆਏ ਵੱਡੇ ਹੋਏ ਆ ਜੀ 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 ਆਪਣਾ ਰੂਟ ਗਰਾਊਂਡ ਨਹੀਂ ਭੁੱਲਣੀ ਚਾਹੀਦੀ ਜੀ ਇਹ ਨਿਊ ਇਕਤਾ ਕਲੱਬ ਦਾ ਜਾਗਰਣ ਪਹਿਲਾਂ ਸੇਖੜੀਆ ਮਹੱਲੇ ਦਾ ਹੁੰਦਾ ਸੀ ਅੱਜ ਸ਼ਹਿਰ ਦਾ ਵਾ ਤੇ ਇਹ ਜਾਗਰਣ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਇੱਕੋ ਬੇਨਤੀ ਹੈ ਇਸ ਜਾਗਰਣ ਤੇ ਸਿਰਫ ਆਪਣਾ ਅਸ਼ੀਰਵਾਦ ਦਿਆ ਕਰੋ ਸਾਰਿਆਂ ਨੂੰ ਆ ਕੇ ਸਾਰੇ ਮੈਂਬਰਾਂ ਨੂੰ ਆ ਕੇ ਅਸ਼ੀਰਵਾਦ ਦਿਆ ਕਰੋ ਤੇ ਮਾਂ ਮਾਈਸ਼ਾ ਅਸ਼ੀਰਵਾਦ ਲਿਆ ਸੋ ਪਤਾ ਲੱਗਿਆ ਜੀ ਜਿਹੜੇ ਮਹਾ ਮਾਈ ਦੇ ਜਾਗਰਣ ਦੇ ਵਿੱਚ ਆਣਗੇ ਤੇ ਉਹਨਾਂ ਨੂੰ ਬਟਾਲਾ ਵੱਲੋਂ ਤੇ ਨਿਊ ਇਕਤਾ ਕਲੱਬ ਵੱਲੋਂ ਜਿਹੜਾ ਪਿਆਰ ਵੀ ਦਿੱਤਾ ਜਾਏਗਾ ਉਹ ਕੀ ਪਿਆਰ ਹੋਵੇ ਜਿਹੜੇ ਮਾਤਾ ਰਾਣੀ ਦੇ ਭਗਤ ਨੇ ਦੇਖ ਰਹੇ ਨੇ ਉਹਨਾਂ ਨੂੰ ਕੀ ਮੈਂ ਤਾਂ ਨਾ ਇੱਕ ਛੋਟਾ ਜਿਹਾ ਕੂਪਨ ਦਿਖਾਵਾਂਗਾ ਜੀ ਇਹ ਇੱਕ ਛੋਟਾ ਜਿਹਾ ਕੂਪਨ ਹੈ ਜੀ ਜੀ ਇਹਦਾ ਬੜਾ ਸਿੰਪਲ ਜਿਹਾ ਤਰੀਕਾ ਜੀ ਜੀ ਇਹਦਾ ਇੱਕ ਟੇਅਰ ਆਫ ਪੋਰਸ਼ਨ ਹੈ ਜੀ ਜੀ ਇਹ ਥੱਲਿਓ ਆਪਾਂ ਫਾੜ ਦੇਣਾ ਜੀ ਜੀ ਇਹਨੂੰ ਫਾੜ ਕੇ ਤੁਸੀਂ ਬਾਕਸ 'ਚ ਡਾਲ ਦੇਣਾ ਜੀ ਇਹਦੇ ਤੇ ਸੇਮ ਉੱਪਰ ਨੰਬਰ ਥੱਲੇ ਦੋ ਨੰਬਰ ਹੈ ਜੀ ਇਹਦੇ ਵਿੱਚ ਸਭ ਤੋਂ ਵਧੀਆ ਗੱਲ ਇਹ ਹੈ ਜੀ ਜਿਹੜਾ ਵੀ ਸਮਾਨ ਇੱਥੇ ਪਿੱਛੇ ਲਿਖਿਆ 3 ਈ-ਬਾਈਕ 2 LED 2 ਮੋਬਾਈਲ ਉਹ ਦੇ ਕੇ ਜਾਣਾ ਜੀ ਐਨ ਕਿ ਪਹਿਲੀ ਪਰਚੀ ਨਿਕਲ ਗਈ ਤੇ ਦੇਣਾ ਨਹੀਂ ਹੈਗਾ ਜਿਹੜੇ ਸੰਗਤ ਇੱਥੇ ਬੈਠੀ ਹੋਏਗੀ ਉਹਨਾਂ ਵਿੱਚੋਂ ਨਿਕਲਣਾ ਮੇਰੀ ਇੱਕ ਸ਼ਹਿਰਵਾਸੀ ਦੇ ਹੱਥ ਜੋੜ ਕੇ ਬੇਨਤੀ ਹੈ ਜਿੰਨੇ 쿠ਪਨ ਪਾਦਨ ਆ ਹਰ ਘੰਟੇ ਇੱਕ ਇੱਕ ਸਮਾਨ ਆਪਾਂ ਦੇਈ ਜਾਣਾ ਵਾ ਇੱਕ ਇੱਕ ਗਿਫਟ ਦੇਈ ਜਾਣਾ ਵਾ ਤੇ ਮੇਰੀ ਹਰ ਬੰਦੇ ਨੂੰ ਹੱਥ ਜੋੜ ਕੇ ਬੇਨਤੀ ਹੈ ਜਿਹੜਾ 쿠ਪਨ ਪਾਏ ਇੱਥੇ ਰਵੇ ਕਿ ਉਹ ਕਿ ਬੰਦੇ ਦਾ 쿠ਪਨ ਨਿਕਲੇ ਐਣਾ ਇੱਕੋ ਘਰ ਬੈਠਾ ਹੋਏ ਆਪਾਂ ਅਗਲੇ ਤੇ ਚੱਲ ਪੜਾ ਜੀ ਮਤਲਬ ਕਿ ਆਪਾਂ ਇਹ ਗਿਫਟ ਦੇ ਕੇ ਜਾਣੇ ਨੇ 27 ਸਾਲ ਤੋਂ ਨਿਊਇਕਤਾ ਕਲੱਬ ਨੇ ਜਿਹੜਾ ਵਾਦਾ ਕੀਤਾ ਉਹ ਪੂਰਾ ਕੀਤਾ ਵਾ ਤੇ 27ਵੇਂ ਸਾਲ ਵੀ ਉਹ ਵਾਦਾ ਪੂਰਾ ਕਰੇਗਾ ਸੋ ਇਹ ਮੰਨ ਦੇ ਵਿੱਚ ਕਿੱਦਾਂ ਆਇਆ ਜੀ ਲੋਕਾਂ ਨੂੰ ਇਹ ਉਪਹਾਰ ਦੇਣਾ ਹੈ ਨਿਊਇਕਤਾ ਕਲੱਬ ਨਹੀਂ ਬਟਾਲਾ ਵੱਲੋਂ ਤੁਹਾਡੀ ਸਮਰਥੀ ਟੀਮ ਵੱਲੋਂ ਇਹ ਕਿੱਦਾਂ ਮੰਨ ਦੇ ਵਿੱਚ ਆਇਆ ਹੈ ਇਹ ਅ ਅਪਾਂ ਨੇ ਪਿਛਲੇ 7-8 ਸਾਲ ਤੋਂ ਐਲਈਡੀ ਮੋਬਾਈਲਸ ਫੋਟ ਗਿਫਟ ਕੱਢਦੇ ਆ ਜੀ ਦੇ ਉਹ ਆਪਾਂ ਇੱਧਰ ਬੈਠੇ ਦੇ ਤੇ ਕੋਈ ਬੱਚਾ ਆਇਆ ਸਾਡੇ ਕੋਲ ਉਹ ਬੱਚਾ ਕਹਿੰਦਾ ਭਾਜੀ ਐਕਟਿਵਾ ਕੱਢ ਦਿਓ ਜੀ ਉਹ ਬੱਚੇ ਨੇ ਗੱਲ ਕੀਤੀ ਤੇ ਅਸੀਂ ਤੇ ਸਾਡੇ ਇੱਧਰ ਬਹਣਾ ਚਾਹੀਦਾ ਹੁੰਦਾ ਗੱਲ ਕੈਚ ਕਰਨ ਵਾਲਾ ਤੇ ਅਸੀਂ ਗੱਲ ਕੈਚ ਕਰ ਲਈ ਤੇ ਅਸੀਂ ਮੈਂਬਰਾਂ ਨੇ ਆਪਸ ਵਿੱਚ ਮੈਂ ਯਾਰ ਇਹ ਪਿਛਲੇ ਜਾਗਰਨ ਦੀ ਗੱਲ ਆ ਮੈਂ ਕਿਹਾ ਯਾਰ ਅਗਲੇ ਸਾਲ ਇੱਕ ਐਕਟਿਵਾ ਕੱਢ ਦੇਣੀ ਹੈ ਤੇ ਮੁੰਡੇ ਕਹਿੰਦੇ ਯਾਰ ਨਿਊਇਕ ਟਾ ਕਲਬ ਆ ਇੱਕ ਨੇ ਗੱਲ ਨਹੀਂ ਬਣੀ ਤਿੰਨ ਕੱਢੋ ਜੀ ਤੇ ਫਿਰ ਨਿਊਇਕ ਟਾ ਕਲਬ ਨੇ ਐਂਟ੍ਰੀ ਲਈ ਨਿਊਇਕ ਟਾ ਕਲਬ ਨੇ ਲਈ ਸ਼ਹਿਰ ਵਾਸੀਆਂ ਸਹਿਯੋਗ ਦੇ ਨਾਲ ਤਿੰਨ ਈ-ਬਾਈਕ e ਦੋ LED ਤੇ ਦੋ ਮੋਬਾਈਲ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਕਿ ਤੁਹਾਡਾ ਆਪਣਾ ਜਾਗਰਣ ਹੈ ਤੇ ਤੁਸੀਂ ਇੱਥੇ ਪਹੁੰਚੋ ਤੇ ਮਾਤਾ ਰਾਣੀ ਦਾ ਗੁੰਗਾਨ ਜਿਹੜਾ ਸੁਣੋ ਤੇ ਨਾਲ ਦੀ ਨਾਲ ਨਿਊ ਇੱਕ ਤਾਂ ਕਲੱਬ ਵੱਲੋਂ ਨਹੀਂ ਤੁਹਾਡਾ ਆਪਣਾ ਜਾਗਰਣ ਬਟਾਲੇ ਵੱਲੋਂ ਇੱਕ ਉਪਹਾਰ ਵੀ ਦਿੱਤਾ ਜਾਏਗਾ ਇੱਕ ਨਹੀਂ 3-4 ਉਪਹਾਰ ਦਿੱਤੇ ਜਾਣਗੇ ਜਰੂਰ ਜਾਗਰਣ ਦੇ ਵਿੱਚ ਹਾਜ਼ਰੀ ਲਗਾਓ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਕੁਨਮ ਦੀਦੀ ਤੇ ਨਾਲ ਦੀ ਨਾਲ ਤੁਹਾਡੇ ਆਪਣੇ ਮਾਸਟਰ ਸਲੀਮ ਜੀ ਵੀ ਪਹੁੰਚ ਰਹੇ ਨੇ ਤੁਹਾਡੇ ਡਿਮਾਂਡ ਦੇ ਉੱਤੇ ਬਟਾਲਾ ਦੇ ਵਿੱਚ ਪਹੁੰਚ ਰਹੇ ਨੇ ਵੱਧ ਚੜ ਕੇ ਸਹਿਯੋਗ ਦਿਓ ਤੁਹਾਡਾ ਆਪਣਾ ਜਾਗਰਣ ਹੈ ਜੇ ਲਾਈਟ ਦੀ ਗੱਲ ਕਰ ਲਈਏ ਤਾਂ ਲਾਈਟ ਵੀ ਬਹੁਤ ਵਧੀਆ ਹੈ ਤੇ ਜੇ ਲੰਗਰ ਦੀ ਗੱਲ ਕਰ ਲਈਏ ਲੰਗਰ ਵੀ ਬਹੁਤ ਵਧੀਆ ਜਿਹੜਾ ਇੱਥੇ ਬਣਿਆ ਹੋਇਆ ਤੇ ਨਾਲ ਦੀ ਨਾਲ ਬੱਚਿਆਂ ਵਾਸਤੇ ਜਿਹੜਾ ਇਹ ਨਵਾਂ ਉਪਰਾਲਾ ਕੀਤਾ ਗਿਆ ਝੋਲਿਆਂ ਦਾ ਸੋ ਵੀਡੀਓ ਨੂੰ ਅੱਤ ਵਾਰ ਸ਼ੇਅਰ ਕਰਿਓ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ ਬਟਾਲਾ